ਇਹ ਉਹੀ ਗੱਡੀ ਸੀ ਜਿਸ ਨੇ ਅੱਜ ਜਿਹੜਾ ਰੇਲਵੇ ਫਾਟਕ ਹੈ ਗਵਰਨਮੈਂਟ ਕਾਲਜ ਤੋਂ ਜਿਹੜਾ ਰਹੀਮਪੁਰ ਚੌਂਕ ਨੂੰ ਜਾਂਦੇ ਰਸਤੇ 'ਚ ਫਾਟਕਾ ਜਦੋਂ ਫਾਟਕ ਬੰਦ ਹੋਇਆ ਤੇ ਲਾਈਨ ਦੇ ਵਿੱਚ ਗੱਡੀ ਨਹੀਂ ਲਾਈ ਤੇ ਜਾ ਕੇ ਰੋਂਗ ਸਾਈਡ ਦੇ ਗੱਡੀ ਲਾਈ ਅੱਗੇ ਜਿਹਦੀ ਵੀਡੀਓ ਸਾਨੂੰ ਕਿਸੇ ਨੇ ਪਾਈ ਉਹਦੇ ਆਧਾਰ 'ਤੇ ਇਹ ਜਿਹੜੀ ਗੱਡੀ ਅਸੀਂ ਹੈ ਇਹ ਘਰੋਂ ਫੜ ਲਈ ਜੀ ਲਓ ਜੀ ਕਾਗੇ ਲਓ ਸ਼੍ਰੀਮਾਨ ਜੀ ਦੇਖੋ ਜੀ ਪਬਲਿਕ ਨੂੰ ਅਵੇਅਰਨੈਸ ਵਾਸਤੇ ਵੀਡੀਓ ਵੀ ਪਈਆਂ ਜ਼ੁਬਾਨੇ ਵੀ ਦੱਸ ਸਕੇ ਆ ਕਿ ਜਿਹੜੀ ਰੇਲਵੇ ਕ੍ਰੋਸਿੰਗ ਆ ਗਵਰਨਮੈਂਟ ਕਾਲਜ ਚੌਂਕ ਤੋਂ ਜਦੋਂ ਅਸੀਂ ਫਗਵਾੜਾ ਬਾਈਪਾਸ ਨੂੰ ਜਾਂਦੇ ਆ ਰਸਤੇ ਵਿੱਚ ਰੇਲਵੇ ਕ੍ਰੋਸਿੰਗ ਆਉਂਦੀ ਆ ਉਹਦੇ ਉੱਪਰ ਜਦੋਂ ਟ੍ਰੇਨ ਆਉਂਦੀ ਆ ਤੇ ਬਹੁਤ ਜਾਮ ਲੱਗਦਾ ਜਿਹਦੇ ਕਰਕੇ ਪਬਲਿਕ ਨੂੰ ਜਿਹੜੀ ਆ ਬੜੀ ਦਿੱਕਤ ਹੁੰਦੀ ਸੀ ਔਰ ਜਾਮ ਲੱਗਣ ਦਾ ਜੋ ਕਾਰਨ ਸੀਗਾ ਉਹਦਾ ਕਾਰਨ ਇਹ ਆ ਕਿ ਗੱਡੀਆਂ ਲਾਈਨ ਵਿੱਚ ਨਹੀਂ ਲੱਗਦੀਆਂ ਅੱਜ ਉਹ ਦੁਪਹਿਰੀ ਉਹ ਜਿਹੜਾ ਸੀਗਾ ਰੇਲਵੇ ਕ੍ਰੋਸਿੰਗ ਬੰਦ ਹੋਈ ਹੈ ਟ੍ਰੇਨ ਆਉਣ ਤੇ ਇੱਕ ਜਿਹੜੀ ਗੱਡੀ ਹੈ ਇਹ ਪਿੱਛੋਂ ਜਾ ਕੇ ਕਮਾ ਕੇ ਜਾ ਕੇ ਸਾਰੀਆਂ ਗੱਡੀਆਂ ਦੇ ਅੱਗੇ ਸੱਜੇ ਪਾਸੇ ਲਾਈ ਹੈ ਜਿਹਦੇ ਕਰਕੇ ਫੇਰ ਜਿਹੜਾ ਜਾਮ ਸੀਗਾ ਲੱਗਾ ਉਹ ਜਿਹੜੀ ਵੀਡੀਓ ਆ ਉਹ ਸਾਨੂੰ ਕਿਸੇ ਪਬਲਿਕ ਦੇ ਮੈਂਬਰ ਨੇ ਨਹੀਂ ਪਾਈ ਹੈ ਉਹ ਗੱਡੀ ਆਪਾਂ ਜਿਹੜੀ ਫੜਨੀ ਹੈ ਘਰੋਂ ਗੱਡੀ ਮਂਗਾ ਕੇ ਉਹਦਾ ਜੋ ਚਲਾਨ ਬਣਦਾ ਸੀ ਉਹ ਕਰ ਦਿੱਤਾ ਅਸੀਂ ਪਲੀਜ਼ ਤੁਹਾਨੂੰ ਸਾਰਿਆਂ ਨੂੰ ਬੜੇ ਆਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦੇ ਆ ਕਿ ਪਲੀਜ਼ ਇਸ ਕੰਮ ਦੇ ਵਿੱਚ ਸਾਡਾ ਸਹਦਿਓ ਤੁਹਾਡੇ ਸਾਥ ਤੋਂ ਦਿਨੇ ਕੰਮ ਨਹੀਂ ਹੋ ਸਕਦਾ ਕਿਉਂਕਿ ਗਲਤੀ ਤੁਸੀਂ ਕਰਦੇ ਹੋ ਗਲਤੀ ਪੁਲਿਸ ਨਹੀਂ ਕਰਦੀ ਤੁਹਾਡੀ ਗਲਤੀ ਗੱਡੀਆਂ ਵੀ ਤੁਹਾਡੀਆਂ ਜਾਮ ਵੀ ਤੁਸੀਂ ਲਾਉਂਦੇ ਹੋ ਇਲਜ਼ਾਮ ਪੁਲਿਸ ਤੇ ਆ ਰਿਹਾ ਜਿਹਦਾ ਕਸੂਰ ਹੀ ਕੋਈ ਨਹੀਂ ਕੀ ਸਾਡੀ ਆਪਣੇ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕਿ ਅਸੀਂ ਲਾਈਨ ਦੇ ਵਿੱਚ ਖੜੇ ਹੋਈਏ ਤੇ ਜਾਮ ਨਾ ਲੱਗੇ ਉੱਥੇ ਅਸੀਂ ਸਿਵਲ ਡਰੈਸ ਦੇ ਵਿੱਚ ਜਿਹੜੇ ਆਪਣੇ ਮੁਲਾਜ਼ਮ ਹੈ ਤੇ ਲੈਡੀ ਕਨਸਟੇਬਲਾਂ ਲਾਤੀਆਂ ਜਦੋਂ ਉਹ ਫਾਟਕ ਬੰਦ ਹੋਊਗਾ ਉਸੇ ਟਾਈਮ ਜਿਹੜਾ ਗੱਡੀ ਲੈ ਕੇ ਰੌਂਗ ਸਟ ਅੱਗੇ ਲਾਊਗਾ ਉਹਦੀ ਵੀਡੀਓ ਵੀ ਬਣੂਗੀ ਉਹਦੀ ਫੋਟੋ ਵੀ ਖਿੱਚਾਂਗੇ ਜਿਹੜਾ ਜਿਹੜਾ ਸਾਡੀ ਵੀਡੀਓ ਦੇ ਵਿੱਚ ਆ ਗਿਆ ਵਹੀਕਲ ਜਿਹੜਾ ਵੀ ਆ ਗਿਆ ਉਹਦਾ ਘਰ ਜਾ ਕੇ ਚਲਾਨ ਕੀਤਾ ਜਾਊਗਾ ਇਹਨਾਂ ਦਾ ਗਿਫਟ ਜਿਹੜਾ ਇਹ ਤਿਆਰ ਆ ਇਹ ਇਹਨਾਂ ਨੂੰ ਦੇ ਰਹੇ ਆ ਥੈਂਕ ਯੂ ਜੀ ਐਂਡ ਐਕਸਲੈਂਟ ਕੋਚਿੰਗ ਪੁਆਇੰਟ ਇਨ ਆਇਲਸ ਐਂਡ ਸਪੋਕਨ ਇੰਗਲਿਸ਼ ਆਲਸੋ ਐਕਸਪਰਟ ਇਨ ਸਟੱਡੀ ਐਂਡ ਵਿਜ਼ਿਟਰ ਵੀਜ਼ਾ ਗਵਰਨਮੈਂਟ ਅਪਰੂਵਡ ਐਸਐਸ ਗਰੁੱਪ ਸੈਸ਼ਨ ਚੌਂਕ ਖੁਸ਼ਿਆਰਪੁਰ